ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ? ਅੱਜ ਸ਼ੁਰੂ ਕਰਨ ਲੱਗਿਆ ਸਪਰੇ। ਅੱਜ ਪਹਿਲਾ ਦਿਨ ਆ ਤਾਂ ਬੰਦੇ ਲੇਟ ਕਰੀ ਬੈਠੇ ਆ ਵੀ ਮੋਟਰਾਂ ਤੇ ਗਏ ਹੋਏ ਆ। ਹਜੇ ਹੁਣ ਟਾਈਮ ਤਾਂ ਥੋੜ੍ਹਾ ਹੀ ਹੋਇਆ, ਹਜੇ ਵੱਜੇ ਆ 6 ਵਜੇ ਆ ਤੇ ਧੁੱਪ ਚੜ੍ਹ ਆਈ ਆ। ਤੇ ਆਪਾਂ ਕੱਲ੍ਹ ਪੈਪ ਲੈ ਕੇ ਆਏ ਸੀ, ਉਹ ਆਪਣਾ ਆਹ ਪੱਕਾ ਹੀ ਬਣਾਇਆ ਹੋਇਆ ਸਿਸਟਮ ਟੈਂਕੀ ਭਰਨ ਨੂੰ, ਹਨਾ। ਤੇ ਕਿਉਂਕਿ ਆਪਾਂ ਇੱਕ ਟੈਂਕੀ ਲਾਉਣੀ ਹੁੰਦੀ ਆ ਦਿਹਾੜੀ 'ਚ, ਇੱਕ ਖਾਲੀ ਕਰੇ ਹੁੰਦੇ ਆ, 20 ਕਿੱਲੇ ਹੋ ਜਾਂਦੇ ਆ। ਤੇ ਫਿਰ ਆ ਕੇ ਦੁਬਾਰਾ ਭਰ ਲਈਦੀ ਇੱਥੋਂ ਹੀ। ਤੇ ਹੁਣ ਆਹ ਕੱਲ੍ਹ ਮੈਂ ਪੈਪ ਨਵਾਂ ਲੈ ਕੇ ਆਇਆ ਸੀ, ਉਹ ਚਿੱਟੇ ਰੰਗ ਦਾ, ਕਿਉਂਕਿ ਉਹ ਪੈਪ ਪਾੜ ਜਾਂਦਾ। ਤੇ ਉਹਦੇ ਚੱਕਰ 'ਚ ਹੈਗਾ ਵਾ ਵੀ ਇਹ ਹੁਣ ਇੱਥੇ ਨਵਾਂ ਪੈਪ ਲਾਉਂਦੇ ਆ ਵੀ ਨਾ ਤਾਂ ਉਹ ਪਾਟੂ ਨਾ ਵਾਸਤਾ। ਨਾਲ ਕਲੈਂਪ ਕਲੁੰਪ ਲੈ ਕੇ ਆਇਆ ਸਾਰਾ ਕੁਛ, ਵਧੀਆ ਫਿਟਿੰਗ ਹੋ ਜੂ ਉਹਦੀ। ਕੱਲ੍ਹ ਗੱਡੀ ਦਾ ਸਾਰਾ ਕੰਮ ਕਰਾਤਾ, ਲਾਈਟਾਂ ਲੂਟਾਂ ਖਰਾਬ ਸੀ, ਹੋਰ ਜੋ ਲਟਰਮ ਪਟਰਮ ਸਭ ਕੁਛ, ਕੁਛ ਵੀ ਨਹੀਂ ਛੱਡਿਆ ਵੀ ਇੱਕ ਵੀ ਚੀਜ਼ ਛੱਡੀ ਹੋਵੇ ਕਰਾਉਣ ਤੋਂ। ਐਨ ਪੂਰੀ ਓਕੇ ਰਿਪੋਰਟ ਕਰਾਤੀ। ਪੰਪ ਆਪਣਾ ਲੀਕ ਕਰਦਾ ਸੀ ਤੇ ਪੰਪ ਵੀ ਨਵਾਂ ਲਾਤਾ, ਇੱਕ ਆਪਣੇ ਕੋਲ ਸਪੇਅਰ ਰੱਖਿਆ ਹੁੰਦਾ ਲੋਡ ਕਰਾ ਕੇ। ਕਿੰਨਾ ਪੂਰਾ ਪੂਰਾ ਰੱਖਣਾ ਇਰਸ਼ਾਦ ਕਿ ਥੋੜ੍ਹਾ ਨੀਵਾਂ ਰੱਖਣਾ? ਉਹ ਠੀਕ ਹੈ, ਵੱਢ ਦੇ। ਕਿੰਨਾ ਕਾ ਵਿੱਚ ਨੂੰ? ਬਹੁਤ ਆ ਫਿਰ ਫੁੱਟ। ਵਾਹ, ਪਰ ਨਹੀਂ, ਥੋੜ੍ਹਾ ਲੰਬਾ ਰੱਖ, ਨਾਲੇ ਵੀ ਨਹੀਂ ਫਿਰ ਫੜ ਕੇ ਰੱਖਣਾ ਪਿਆ ਕਰੂ। ਉਹ ਇਹ 'ਚ ਤਾਂ ਤੇਲ ਆ ਮੁੰਨਰ, ਇਹ ਤਾਂ ਅੰਦਰ ਰੱਖ ਦੇ। ਧੋ ਲਾ ਇਹਨੂੰ, ਮਿੱਟੀ ਮਲ ਲਾ, ਪਾਣੀ ਨਹੀਂ ਪਾਈਦਾ ਹੁੰਦਾ, ਮਿੱਟੀ ਨਾਲ ਮਲਣਾ। ਜੋ ਸਵਾਹ ਲੈ ਲਾ, ਉਹ ਤੇ ਸਵਾਹ ਪਈ। ਨਰੈਣ, ਇਹਨੂੰ ਕੁਰਸੀ ਦੇ ਦੇ, ਕੁਰਸੀ ਦੇ ਦੇ ਇਹਨੂੰ। ਆਹੋ, ਪੁੱਛ ਤੂੰ ਕਿ ਕੁਰਸੀ ਦੇਵਾਂ। ਲਓ ਜੀ, ਪੂਰਾ ਪੂਰਾ ਕਰਤਾ ਟੋਟਾ ਵੱਢ ਕੇ। ਚੱਲ ਚਲਾ ਮੋਟਰ ਛੋਟੂ, ਚਲਾ ਮੋਟਰ ਦੇਖੀਏ। ਉਹਦੇ ਉੱਤੇ ਗੱਟੂ ਦੇ ਦੇ।
ਦੇਖ ਲਓ ਕਿੰਨਾ ਸਕਸੈਸਫੁਲ ਹੋਇਆ ਕੰਮ, ਹੋ ਗਿਆ ਨਾ ਪੂਰਾ। ਘੜੀ ਤੇ ਦੇਖ ਕੇ 2 ਮਿੰਟ 'ਚ ਟੈਂਕੀ ਭਰ ਜਾਂਦੀ ਆ, ਪੂਰੇ 2 ਮਿੰਟਾਂ ਦੇ ਵਿੱਚ ਟੈਂਕੀ ਭਰ ਜਾਂਦਾ। ਇਹ ਪੈਪ ਇਹ ਲਾਉਣ ਦਾ ਫਾਇਦਾ ਇਹ ਹੋ ਗਿਆ ਕਿ ਨਾ ਤਾਂ ਫੜਨਾ ਪੈਂਦਾ ਟੈਂਕੀ ਦੇ ਵਿੱਚ। ਦੇਖ ਲਓ ਹੁਣ ਮੋਟਰ ਚੱਲਦੀ ਆ, ਕਿਵੇਂ ਹਿਲਦਾ ਪੈਪ। ਇੱਕ ਲੀਕ ਸ਼ੀਕ ਹੋਣੋਂ ਹਟ ਗਿਆ, ਸਾਰਾ ਕੰਮ ਓਕੇ ਦੀ ਰਿਪੋਰਟ ਹੋ ਗਿਆ। ਬਹੁਤ ਵਧੀਆ ਆਇਆ ਪੈਪ ਸੈੱਟ ਹਨਾ। ਕੱਲ੍ਹ ਮੈਂ ਬੈਠੇ ਬੈਠੇ ਦੀ ਨਿਗਾਹ ਪੈ ਗਿਆ, ਮੈਂ ਕਿਹਾ ਆਹ ਲੈਂਦੇ ਆ ਪੈਪ, ਨਾ ਕਦੀ ਫਾਟੇ ਨਾ ਕੁਛ ਹੋਰ, ਨਾ ਕਦੀ ਗਲੀਆਂ ਨਿਕਲਣ। ਉਹਦੇ ਵਿੱਚ ਗਲੀਆਂ ਨਿਕਲੀ ਜਾਂਦੀਆਂ ਕਾਗਜ਼ 'ਚ ਆਹ ਜਿਹੜਾ ਲਾਇਆ, ਤੇ ਤਿੰਨ ਚਾਰ ਜਗ੍ਹਾ ਤੋਂ ਥੱਲਿਓਂ ਪਾਟ ਗਿਆ ਸੀ। ਨਰੈਣੇ ਕਰਿਆ ਭਿੰਡੀ ਤੇ ਸਪਰੇ ਫਿਰ। ਤੇ ਆਪਾਂ ਹੁਣ ਇੱਥੇ ਦਵਾਈ ਰਲਾ ਕੇ ਫਿਰ ਬਿਲਾਸਪੁਰ ਜਾਣਾ, ਉਹ ਬੰਦਿਆਂ ਨੇ ਆਉਣਾ, ਉਹਨਾਂ ਨੂੰ ਦਵਾਈ ਦਿੰਦੇ ਆ ਰਲਾ ਕੇ। ਦਵਾਈ ਘੋਲਣ ਲੱਗੇ ਆ। ਦਵਾਈ ਪਈ ਆ 60 ml ਕੋਰਾਜਨ ਆ, 250 ml Custodio ਆ, 250 ml ਪ੍ਰੋਟੋਜ਼ਬ ਆ ਤੇ 125 ml ਤੇਲੇ ਵਾਲੀ ਆ ਜਿਹੜੀ ਥਾਈਮੋਕਸਮ ਆਉਂਦੀ ਆ। ਇਹ ਚਾਰ ਦਵਾਈਆਂ ਘੋਲ ਕੇ ਪਾਉਣ ਲੱਗੇ ਆ। ਪਹਿਲਾਂ ਪੰਪ 'ਚ ਐਂ ਥੱਲੇ ਬਾਲਟੀ 'ਚ ਘੋਲ ਲਈਦੀ ਆ 20 ਕਿੱਲਿਆਂ ਦੀ, ਤੇ 20 ਕਿੱਲੇ ਫਿਰ ਵਿੱਚ ਪੈ ਜਾਂਦੇ।
डाल दिया, डाल दिया।
ਇਹ ਸਾਰਾ ਸੌਦਾ 11 ਤੋਂ 1200 ਰੁਪਏ ਦਾ ਇੱਕ ਕਿੱਲੇ ਦਾ ਬਣਦਾ। ਜੇ ਹੁਣ ਦੇਖ ਲਓ ਵੀ ਜੇ ਆਪਾਂ ਪਦਾਨ ਪਾਉਂਦੇ ਆ ਤਾਂ ਉਹ 800-900 ਦੀ ਬਣ ਜਾਂਦੀ ਆ, ਤੇ ਉਹਨੇ ਇਕੱਲੀ ਸੁੰਡੀ ਮਾਰਨੀ ਆ, ਇਹਨੇ ਸਾਰਾ ਕੁਝ ਕਰਨਾ, ਕਿੰਨਾ ਕੁਝ ਕਰ ਦੇਣਾ ਇਹਨੇ ਦੇ।
मोनस को अलग भरना रहने दे।
ਛੋਟੀ ਬਾਲਟੀ 'ਚ ਅੱਡ ਪਾ ਲਾ।
छोटी बोतल पहले उसको ढक्कन लगा के हिलाओ पहले, वो दवाई दूसरी तरफ हिलाओ। अरे हिला हिला तो करो।
ਛੋਟੂ, ਹਿਲਾ ਕੇ ਖੋਲਿਆ ਕਰੋ ਦਵਾਈ।
चलो बस।
ਸਾਰੀ ਦਵਾਈ ਨੂੰ ਹੀ ਹਿਲਾ ਕੇ ਖੋਲਿਆ ਕਰੋ, ਬਿਨਾਂ ਹਿਲਾ ਕੇ ਨਾ ਖੋਲਿਆ ਕਰੋ। ਫਿਰ ਨਾ ਜਿਹੜੀ ਥੱਲੇ ਮਾੜੀ ਮੋਟੀ ਜੰਮੀ ਹੁੰਦੀ ਆ, ਸੈੱਟ ਹੋ ਜਾਂਦੀ ਆ ਸਾਰੀ। ਕਿਸੇ ਨਾ ਕਿਸੇ ਦੇ ਥੱਲੇ ਤਾਂ ਦਵਾਈ ਜੰਮੀ ਹੁੰਦੀ ਆ ਮਾੜੀ ਮੋਟੀ।
ਰਾਤ ਪੈਪ ਦੇ ਵਿੱਚੋਂ ਦਵਾਈ ਚੌਲਾਂ ਤੇ ਨਾ ਕੱਢਿਓ, ਕਿਤੇ ਬਾਹਰ ਕਰਕੇ ਕੱਢ ਲਿਓ। ਅੱਜ ਸਪਰੇਅ ਇੱਥੇ ਹੀ ਸ਼ੁਰੂ ਕਰ ਲਓ, ਅੱਜ ਨਾ ਹੁਣ ਉੱਥੇ ਦੂਰ ਜਾਓ। ਪਹਿਲਾਂ ਤਾਂ ਆਪਣੇ ਅੰਕਲ ਵਾਲੇ 'ਚ ਕਰ ਲਓ, ਚਾਹੇ ਤਾਂ ਨਾਲੇ ਵਾਲੇ 'ਚ ਸ਼ੁਰੂ ਕਰ ਲਓ। ਨਾਲੇ ਵਾਲਾ ਹੋ ਗਿਆ, ਅੰਬ ਵਾਲਾ ਹੋ ਗਿਆ, 9 ਕਿੱਲਾ ਇਹ ਤੇ 3 ਕਿੱਲਾ ਉਹ ਹੈ, ਤੇ ਆਪਣਾ ਨਿਰਭੈ ਵਾਲਾ। ਇਹ ਸਾਰਾ ਉਹ ਬੁੜੀ ਵਾਲੇ ਖੱਤੇ ਤੋਂ ਲਾ ਕੇ ਆਏ, ਉੱਪਰ ਦੀ ਘੁੰਮਿਓ ਗੁਰਬਖਸ਼ ਵਾਲੇ ਵੱਲ ਦੀ। 20 ਕਿੱਲੇ ਦੀ ਸਪਰੇਅ ਆ, ਪਹਿਲਾਂ ਉਧਰ ਕਰਕੇ ਦੇਖ ਲੈ, ਜੇ ਉਹ ਪਰਲੇ ਪਾਸੇ ਹੋ ਜਾਣੇ ਆ ਮੈਨੂੰ ਲੱਗਦਾ। 1 ਕਿੱਲਾ ਕਿਹੜਾ? 9 3 12 ਹੋ ਗਿਆ। ਹਾਂ, 12 ਹੋ ਗਿਆ। ਬਾਕੀ ਐਂ ਕਰਿਓ ਨਾ, ਪਿੰਡ ਵਾਲੇ ਪਾਸੇ ਗੱਡੀ ਲੈ ਜਿਓ। ਹਾਂ, ਕਿਉਂਕਿ ਉਹ ਬੁੜੀ ਵਾਲੇ ਥੱਲਿਓਂ ਕਰਦਾ ਉੱਪਰ ਆ ਜਿਓ, ਉਹ ਖੱਤੀਆਂ ਖੁੱਤੀਆਂ ਕਰਦੇ ਗੁਰਬਖਸ਼ ਵਾਲਾ ਉਧਰੋਂ ਹੋ ਜਾਊਗਾ, ਪਿੱਪਲ ਵਾਲਾ ਹੋ ਜੂ, ਠੀਕ ਨਹੀਂ? ਜੇ ਆਹ ਰਹਿ ਜੂ ਲੰਬਾ ਖੱਤਾ, ਇਹ ਇਧਰੋਂ ਖੜਾ ਕੇ ਗੱਡੀ ਹੋ ਜੂ।
ਅੱਠ ਕਿਹਾ ਸੀ ਨਾ?
ਹਾਂ, ਕਿੰਨੀਆਂ ਪਾਈਆਂ?
ਸੱਤ।
ਆ ਅੱਠਵੀਂ ਆ, ਅੱਠ ਪਾਉਣੀ ਆ ਜੀ। ਵੀਰੇ, ਆਹ ਦਵਾਈ ਪਾਈ ਆ ਆਪਾਂ, ਉੱਲੀ ਰੋਗ ਤੋਂ ਪਾਈ ਆ ਆਪਣਾ ਕਸਟੋਡੀਓ ਐਲੈਕਸੀ ਸ਼੍ਰੀ ਰਾਮ ਦੀ, ਤੇ ਨਾਲ ਪਾਇਆ ਚਲੇਟਡ ਜਿੰਕ। ਇਹ ਹਰੇਕ ਸਾਲ ਹੀ ਪਾਉਣਾ ਵੀਰੇ ਮੈਂ, ਉਹ ਤੁਹਾਡੀ ਮਰਜ਼ੀ ਆ ਪਾਉਣਾ ਨਹੀਂ ਪਾਉਣਾ, ਉਹ ਤੁਸੀਂ ਦੇਖ ਲਿਓ, ਪਰ ਮੈਂ ਹਰੇਕ ਸਾਲ ਪਾਉਣਾ। ਤੇ 60 ml ਪਾਈ ਆ ਆਪਣੀ ਕੋਰਾਜਨ, ਤੇ 125 ml ਥਾਈਮੋਕਸਮ ਪਾਈ ਆ। ਤੇ ਇਹ 'ਚ ਵੀਰੇ ਦੇਖੋ ਤੁਹਾਡੀ ਮਰਜ਼ੀ ਆ ਜਿਹੜੀ ਪਾਉਣੀ ਆ, ਤੇਲੇ ਵਾਲੀ ਨਹੀਂ ਪਾਉਣੀ ਨਾ ਪਾਓ, ਪਰ ਮੈਂ ਪਾਉਣਾ ਹੀ ਪਾਉਣਾ। ਤੇ ਫਿਰ ਉਹਦਾ ਰਿਜ਼ਲਟ ਨਾ ਗਾਹਾਂ ਤੱਕ ਪੂਰੇ ਵਧੀਆ ਰਹਿੰਦੇ ਆ। ਤੇ ਇੰਨੇ ਕੁ ਖਰਚਾ ਤਾਂ ਹੁਣ ਕਰਨਾ ਹੀ ਪੈਣਾ ਆਪਾਂ ਨੂੰ, ਤੇ ਇਹਦੇ ਨਾਲ ਝੋਨਾ ਪੂਰਾ ਸੋਹਣਾ ਰਹੂ। ਬਈ ਆਪਾਂ ਆ ਗਏ ਬਿਲਾਸਪੁਰ, ਇੱਥੇ ਵੀ ਦਵਾਈ ਰਲਾਤੀ, 5-5 ਕਿੱਲੇ ਦੀ ਬਣਾਤੀ ਆ। 5 ਕਿੱਲੇ ਦੇ ਵਿੱਚ 1 ਲੀਟਰ ਪੈਣਾ ਅਲੈਕਸੀ ਦਾ ਤੇ ਇੱਕ ਪ੍ਰੋਟੋਬਾਇਓ ਦਾ, ਤੇ ਉਹ ਪੈਣੀ ਆ 625 ml, ਤੇ 150-150 ਦੀਆਂ ਦੋ ਉਹ ਪੈਣੀਆਂ ਸੁੰਡੀ। ਬਿਲਾਸਪੁਰ ਆ ਗਏ ਦਵਾਈ ਰਲਾਉਣ ਲੱਗੇ। ਅੱਜ ਤੁਹਾਡੇ ਬੱਦਲ ਫੇਰ ਹੋ ਗਿਆ ਇੱਥੇ। ਚਲੋ ਪਰ ਫਾਂਟ ਛੋਟੀ ਰੱਖਿਓ, ਠੀਕ ਨੀ? ਹਾਂ ਵੀ ਫਾਂਟ ਛੋਟੇ ਛਾਟੇ ਨਾ ਉਹ। ਹਾਂ, ਕੀ ਦਰਖਤਾਂ ਦਰੁਖਤਾਂ ਥੱਲੇ ਸਮਾਰ ਕੇ ਥੋੜਾ ਵਧਾ ਕੇ ਮਾਰ ਦਈਦਾ ਹੁੰਦਾ ਮਾੜਾ। ਲਿਆ ਕੋ ਹਲਾ ਲਈ ਸਮਾਰ ਕੇ ਦਵਾਈ ਆ ਲਿਆ ਪਾ ਇਹ 'ਚ ਭਰਨਾ ਪਰਨਾ ਪਾ ਭਰ। ਹਾਂ,
ਫੁੱਲ ਕਰ ਦੀ।
ਹਾਂ, ਇਹ ਹੋਰ ਪਾ ਦੇ ਥੋੜ੍ਹਾ। ਬਸ, ਇੱਥੇ 300 ਹੁੰਦਾ।
300 ਹੁੰਦਾ।
ਹਾਂ, 300 ਹੋਰ ਪਾ।
ਉਹਦੇ ਬਾਅਦ 25 ਪਾ ਦੇਣਾ।
ਹਾਂ, ਬਸ ਇਹ ਹੋ ਗਿਆ 600। ਠੀਕ ਆ, ਤੇ ਹੁਣ ਪਾ ਦੇ 25। ਹੈਗਾ ਥੱਲੇ, ਪਾ ਤੂੰ। ਹੋਰ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ। ਬਸ। ਠੀਕ ਆ, ਬਸ ਆਹੀ ਦਵਾਈ ਕੱਲੀ ਇੱਕ ਮਿੰਟ ਨਹੀਂ ਪਿਆ ਕਰਨੀ ਆ, ਬਾਕੀ ਤਾਂ 1-1 ਲੀਟਰ ਹੀ ਹੋ ਗਿਆ। 1 ਲੀਟਰ ਇਹਦਾ, 1 ਲੀਟਰ ਇਹਦਾ, ਉਹ ਦੋ ਬੋਤਲਾਂ ਛੋਟੀਆਂ। ਬਸ 5 ਕਿੱਲੇ ਦੀ ਦਵਾਈ ਹੋ ਗਈ। ਤੇ ਫਾਂਟ ਜਮਾਂ ਹੀ ਨੇੜੇ ਨੇੜੇ ਰੱਖੀਂ। ਤੇ ਬਸ ਇਧਰੋਂ ਆ, ਪਹਿਲੀ ਲਾਈਨ ਇਧਰੋਂ ਹੀ ਆ ਸੰਤੋਸ਼, ਇਧਰੋਂ ਹੀ ਸ਼ੁਰੂ ਕਰ ਲਓ। ਹਾਂ, ਬਸ ਠੀਕ।
ਆਹ ਲਾਈਨ। ਹਾਂ, ਕਿਆਰਾ ਛੱਡ ਕੇ 6 ਕਿੱਲੇ ਬਣਦੇ ਆ। ਠੀਕ ਹੈ, ਠੀਕ ਹੈ।
ਬਾਕੀ ਤੂੰ ਇੱਕ ਵਾਢੇ ਲੱਗ ਜਾਓ ਬਸ।
ਇੱਕ ਵੱਢਣ ਲੱਗ ਜਾਣਾ।
ਹਾਂ, ਆ ਧੋ ਲਾ ਮਾੜਾ, ਧੋ ਕੇ, ਧੋ ਦੇ ਉਹਦੇ ਵਿੱਚ, ਉਹਦੇ ਵਿੱਚ ਧੋ ਲਾ।
6 ਕੀ ਇਹ ਲਾਈਨ ਹੈ, ਆ ਕਿਆਰੀ ਛੱਡ ਕੇ 6 ਕਿੱਲੇ।
ਬਸ ਠੀਕ ਆ।
ਤੇ 12 ਬਣਦੇ ਆ ਦੋਨੋਂ ਲਾਈਨ।
ਬਸ ਠੀਕ।
ਪਰਲੀ ਛੱਡ ਕੇ।
ਹੈਂ, ਹਾਂ, ਦਵਾਈ ਸਾਰੀ ਗਾੜ੍ਹੀ ਆ ਵੀ ਬਸ ਚੰਗੀ ਤਰ੍ਹਾਂ ਉਹਨੂੰ ਹਿਲਾ ਕੇ ਫੇਰ ਲੀਟਰ ਪਾ ਲਿਆ ਕਰੋ, ਠੀਕ? ਹਾਂ, ਬਸ ਇੰਨਾ ਗੌਰ ਰੱਖਿਓ। ਸੰਤੋਸ਼, ਚਾਹ ਨਹੀਂ ਬਣਾਇਆ ਓਏ?
ਪਾਊਡਰ ਨਹੀਂ ਹੈਗਾ, ਸਵੇਰੇ ਥੋੜਾ सा वही बनाया, वो
ਪਾਊਡਰ ਯਾਰ ਦੱਸਣਾ ਹੀ, ਸਰਦਾਰ ਨੂੰ ਦੱਸਿਆ ਨਹੀਂ ਸੀ ਤੂੰ?
सरदार ਨੂੰ क्या है, आपको भी यही कहा था कि सरदार आज पैसा सर जाएगा।
ਹੁਣ ਕੱਲ੍ਹ ਦੱਸਿਆ ਹੀ ਸਰਦਾਰ ਨੂੰ?
हाँ, कल भी ਦੱਸਿਆ, आपका भी ਦੱਸਿਆ ਹੈਗਾ।
ਚੱਲ ਮੈਂ
ਲੇਬਰ ਹੈਗਾ, ਚਲੋ ਆਪਾਂ तो अकेला तो कोई बात नहीं, ਲੇਬਰ।
ਉਹ ਚੱਲ ਕੋਈ ਨਹੀਂ, ਉਹ ਹੈਗਾ।
ਚਾਵਲ ਭੇਜ ਦੇ, ਚਾਵਲ
ਇੰਨੇ ਨਖਰੇ ਨਾ ਕਰਿਆ ਕਰ। ਇੱਥੋਂ ਦੁੱਧ ਫੜ ਲਿਆਉਣਾ ਸੀ ਕਿੱਲੋ, ਅੱਜ ਦਾ ਦਿਨ ਸਰ ਜਾਂਦਾ। ਇੱਥੇ ਜਿਹੜੀ ਇੱਥੋਂ ਨਹੀਂ ਮਿਲਦਾ ਦੁਕਾਨ ਤੋਂ ਕਿਸੇ ਤੋਂ? ਆ ਇੱਥੇ ਦੁੱਧ ਵਾਲੀ ਹੈਗੀ ਆ ਦੁਕਾਨ? ਆ ਮੇਲਾ ਰਾਹ ਮੂਹਰੇ ਦੁਕਾਨਾਂ ਤਾਂ ਕਾਫੀ ਆ।
ਉਹ ਪੰਚਰ ਸਮੋਸੇ ਸਮੋਸੇ ਦੀ ਦੁਕਾਨ ਹੈ।
ਕੀ ਰੇਟ ਲੈਣਾ ਢੋਲੀ ਦਾ? ਸਾਤੋਂ ਕੀ ਲੈਣਾ? ਇਹ 30 ਤਾਂ ਚੱਲਦਾ, ਸਾਤੋਂ ਕੀ ਲੈਣਾ? ਸਾਤੋਂ ਕੀ ਲੈਣਾ? ਸਾਡੇ ਤੋਂ ਕੀ ਲੈਣਾ? ਕੁਛ ਤਾਂ ਲਿਹਾਜ਼ ਕਰਨੀ ਚਾਹੀਦੀ ਐ, ਇੰਨੀ ਤੁਹਾਡੇ ਸਿਰ ਇਕੱਠੀ ਸਪਰੇਅ ਕਰਾਉਣੀ ਆ।
ਲਿਹਾਜ਼ੇ ਕਰਕੇ ਉਹ ਪਾਇਆ।
30 ਤਾਂ ਸਾਰੇ ਹੀ ਦਿੰਦੇ ਆ, 30 ਤਾਂ ਸਾਰੇ ਕਿਤੇ ਹੀ ਚੱਲਦਾ। ਸਾਡੇ ਪਿੰਡ ਵੀ 30 ਚੱਲਦਾ, ਪਰ ਅਸੀਂ ਸਾਤੋਂ ਤਾਂ ਬੰਦੇ ਘੱਟ ਹੀ ਲੈਂਦੇ ਆ।
ਚਲੋ, 2 ਰੁਪਇਆ ਕੱਟ।
ਨਾ, ਹੈਂ? ਸੋ 27 ਕਰ ਦਾਂਗੇ।
27?
ਚੌਲ ਬਹੁਤ ਸੋਹਣਾ ਤੁਰ ਪਿਆ ਆਪਣਾ ਲੱਗਿਆ ਹੋਇਆ। ਤੇ ਜਿਹੜੀ ਆਪਾਂ ਮਸ਼ੀਨ ਦੀ ਲਵਾਈ ਕਰੀ ਸੀ, ਤੇ ਇੰਨਾ ਫਾਇਦਾ ਵਾ ਪਲਾਓ ਆ ਕਰਨ ਦਾ, ਹਨਾ। ਪਿਛਲੇ 2 ਸਾਲ ਆਪਾਂ ਕਰਿਆ ਨਹੀਂ ਇੱਥੇ ਪਲਾਓ। ਇੱਕ ਸਾਲ ਆਲੂ ਬੀਜੇ ਸੀਗੇ ਜਦੋਂ ਇਹ ਖੇਤ ਪੱਧਰ ਸੀ, ਹਨਾ। ਹੁਣ ਇੱਥੇ ਬੀਜਣੇ ਬੰਦ ਕਰੇ ਹੋਏ ਆ। ਤੇ ਪਲਾਓ ਦਾ ਇੰਨਾ ਫਰਕ ਆ, ਦੇਖ ਲਓ ਇੱਥੇ 16 ਕਿੱਲੇ ਆ, 16 ਦੇ 16 ਕਿੱਲਿਆਂ 'ਚ ਪਾਣੀ ਐਨ ਪੂਰਾ ਵਧੀਆ ਖੜਾ। ਤੇ ਬਸ ਉਦੋਂ ਕੱਦੂ ਮੌਕੇ ਜਨਰੇਟਰ ਲੱਗਿਆ, ਮੁੜ ਕੇ ਨਹੀਂ ਜਨਰੇਟਰ ਲੱਗਿਆ। ਦੇਖ ਲਓ ਤੁਰ ਪਏ ਐਨ ਪੂਰੇ ਵਧੀਆ ਚੌਲ। ਤੇ ਬਸ ਥੋੜ੍ਹੇ ਇੱਕ ਯੂਰੀਆ ਲਾਤਾ ਇਹਨਾਂ ਨੂੰ, ਯੂਰੀਆ ਤੇ ਜਿੰਕ ਇਹਨੂੰ ਪਾਤਾ, ਕੰਮ ਇਹਦਾ ਮੁਕਾਤਾ ਯੂਰੀਆ ਜਿੰਕ ਪਾ ਕੇ। ਤੇ ਬਾਅਦ ਥੋੜ੍ਹੇ ਜਿਹੇ ਦਿਨਾਂ 'ਚ ਹੀ ਦੇਖਿਓ ਇਹਦੇ ਕਿੱਥੇ ਇਹਨੂੰ ਬਰੋਲੇ ਬਣਦੇ। ਜਦੋਂ ਸਿੱਟੇ ਤਿੰਨ ਚਾਰ ਗੱਟੂ ਇਕੱਠੇ ਯੂਰੀਏ ਦੇ ਦੋ ਦੋ ਤਿੰਨ ਤਿੰਨ ਦਿਨਾਂ ਬਾਅਦ। ਹਜੇ ਮੈਂ ਕਿਹਾ ਬਸ ਹਰਾ ਜਿਹਾ ਹੋ ਲੈਣ ਦੋ, ਫੇਰ ਸਿੱਟਦੇ ਆ ਲਗਾਤਾਰ ਤਿੰਨ ਤਿੰਨ ਚਾਰ ਚਾਰ ਦਿਨਾਂ ਬਾਅਦ ਸਿੱਟ ਦੇਣਾ। ਤੇ ਉਹ ਜਿਵੇਂ ਬਾਅਦ ਚੋਂ ਲੱਗਿਆ ਸੀ, ਉਹ ਹਜੇ ਉੱਤੋਂ ਪੀਲਾ ਪੀਲਾ ਦੀਂਹਦਾ ਉਹਦੇ। ਤੇ ਬਹੁਤ ਵਧੀਆ ਹੋਇਆ ਹੋਇਆ ਸਾਰਾ ਝੋਨਾ ਤੇ ਵਧੀਆ ਤੁਰ ਪਿਆ। ਉੱਧਰ ਇੱਕ ਪਾਸੇ ਸਪਰੇਅ ਵੀ ਸ਼ੁਰੂ ਕਰਤੀ ਆਪਾਂ ਝੋਨੇ ਦੇ, ਤੇ ਹਜੇ ਇੱਧਰ ਹਜੇ ਸ਼ੁਰੂਆਤੀ ਦੌਰ ਚੱਲ ਰਿਹਾ। ਤੁਸੀਂ ਆਪਾਂ ਦੇਖ ਲਓ, ਇਹ ਨਾ ਵੀਰੇ ਆਪਣੇ ਲੋਕਾਂ ਦੇ ਇੱਕ ਵਹਿਮ ਪਾਲ ਲੈਂਦੇ ਆ ਕਿ 26। ਹੁਣ ਤੁਸੀਂ ਆਹ ਜਿਹੜੀ ਆਪਣੀ ਪਨੀਰੀ ਆ 26 ਦੀ, ਇਹ ਘੱਟੋ ਘੱਟ 45 ਦਿਨਾਂ ਤੋਂ ਉੱਪਰ ਦੀ ਲੱਗੀ ਹੋਈ ਆ। ਮਸ਼ੀਨ ਵਾਲੀ ਪਨੀਰੀ ਬਹੁਤ ਵੱਡੀ ਵੱਡੀ ਸੀ, ਹਨਾ। ਬਸ ਇਉਂ ਆ ਵੀ ਇਹਨੇ ਉੱਪਰਲਾ ਡਾਲ ਸੁੱਕ ਕੇ ਚੱਲੇ ਆ, ਬਸ ਉਹ ਸੁੱਕ ਜਾਂਦੇ ਆ। ਤੁਸੀਂ ਦੇਖ ਲਓ ਵੀ ਲੱਗਦੀ ਆ ਤੁਹਾਨੂੰ ਪਨੀਰੀ ਵੱਡੀ ਲੱਗੀ ਹੋਈ? ਐਨ ਪੂਰੀ ਨਾਰਮਲ ਪਨੀਰੀ ਲੱਗਦੀ ਆ। ਤੇ ਮਸ਼ੀਨ ਵਾਲੇ ਚੌਲਾਂ 'ਚ ਇਹੀ ਫਰਕ ਆ ਕਿ ਇਹ 7-8 ਦਿਨ ਇਹਨਾਂ ਨੇ ਨਾ, ਜਦੋਂ ਹੁਣ ਮਹੀਨੇ ਤੱਕ, ਮਹੀਨੇ ਡੇਢ ਮਹੀਨੇ ਦੇ ਚੌਲ ਹੋਣਾ, ਇਹਨਾਂ ਨੇ ਥੱਲੇ ਹੀ ਬੂਝਾ ਬਣਾਈ ਜਾਣਾ, ਉੱਪਰ ਨੂੰ ਨਹੀਂ ਵੱਧਦੇ ਇਹ। ਇਹ ਮਸ਼ੀਨ ਦਾ ਇਹੀ ਫਾਇਦਾ ਵਾ, ਇਹਨਾਂ ਦਾ ਥੱਲੇ ਹੀ ਬੂਝਾ ਬਣੀ ਜਾਣਾ, ਉੱਪਰ ਨੂੰ ਹਾਈਟ ਨਹੀਂ ਕਰਨੀ। ਹਾਈਟ ਇਹਨਾਂ ਨੇ ਕਰਨੀ ਆ ਜਦੋਂ ਘੱਟੋ ਘੱਟ 50 ਦਿਨਾਂ ਤੋਂ ਉੱਪਰ ਚਲੇ ਗਏ, ਉਦੋਂ ਬਾਅਦ ਹਾਈਟ ਕਰਨ ਲੱਗਦੇ ਆ। ਉਦੋਂ ਪਹਿਲਾਂ ਇਹਨਾਂ ਨੇ ਥੱਲੇ ਹੀ ਬੂਝਾ ਬਣਾਉਣਾ। ਤੇ ਇਹ ਹਾਲਾਤ ਆ, ਦੇਖ ਲਓ ਕਿ ਇਦਾਂ ਕਰਦੇ ਆ। ਬਹੁਤ ਸੋਹਣਾ ਝੋਨਾ ਤੁਰ ਪਿਆ ਤੇ ਪੂਰਾ ਵਧੀਆ ਹੋਇਆ ਝੋਨਾ ਤੇ ਐਨ ਵੱਟ ਕੱਢਵਾਂ। ਬਾਕੀ ਬਾਬੇ ਦੀ ਕਿਰਪਾ, ਝਾੜ ਵਧੀਆ ਨਿਕਲੇ ਸਾਰੇ ਵੀਰਾਂ ਦਾ ਤੇ ਸਭ ਦਾ ਵਧੀਆ ਝੋਨਾ ਹੋਵੇ ਤੇ ਸਭ ਦੇ ਵਧੀਆ ਕੰਮ ਪੈਸੇ ਆਉਣ ਸਾਰਿਆਂ ਵੀਰਾਂ ਦੇ, ਤੇ ਬਸ ਇਹੀ ਅਰਦਾਸਾਂ ਨੇ, ਹੋਰ ਕੀ ਆ।